ਫਰ ਉਹ ਉਹ ਰਾਮ ਟੁੱਟੇ ਸੀਗੇ ਬਿਲਕੁਲ ਹੀ ਟੁੱਟੇ ਸੀਗੇ ਉਹ ਇੰਤਕਾਲ ਸੀਗਾ ਜਿਹੜਾ ਉਹ ਬਹੁਤ ਹੀ ਡਰਾ ਧਮਕਾ ਕੇ ਮੈਨੂੰ ਪ੍ਰੈਸ਼ਰ ਪਾ ਕੇ ਉਹਨਾਂ ਨੇ ਦਰਜ ਕਰਵਾਇਆ ਸੀਗਾ ਉਹ ਚੇਲੇ ਦੀ ਸੀਗੀ ਆਪਣੀ ਜ਼ਮੀਨ ਸੀਗੀ ਡੇਰੇ ਦੀ ਉਹ ਚੇਲੇ ਤੋਂ ਚੇਲੇ ਅੱਗੇ ਟੇਲੇ ਤੋਂ ਟੇਲੇ ਟਰਾਂਸਫਰ ਹੋ ਰਹੀ ਸੀਗੀ ਤੇ ਮੈਂ ਉਹਨੂੰ ਦਰਜ ਨਹੀਂ ਕਰ ਰਿਆ ਸੀਗਾ ਤੇ ਡੇਰੇ ਦੀ ਜ਼ਮੀਨ ਔਨ ਕਰਕੇ ਉਹ ਤਹਿਸੀਲਦਾਰ ਸਾਹਿਬ ਨੇ ਨਾਮ ਮਨਜ਼ੂਰ ਕਰਤਾ ਠੀਕ ਹੈ ਜੀ ਜਦੋਂ ਨਾਮ ਮਨਜ਼ੂਰ ਹੋਇਆ ਉਹਨਾਂ ਨੂੰ ਲੱਗਿਆ ਵੀ ਹੁਣ ਤਾਂ ਸਾਡਾ ਜੋ ਕੰਮ ਹੋਣਾ ਨਹੀਂ ਕਿਉਂਕਿ ਉਹ ਜ਼ਮੀਨ ਉਹ ਦੋ ਤਿੰਨ ਜਗ੍ਹਾ ਅੱਗੇ ਵੇਚੀ ਵੇਚ ਰੁੱਕੇ ਸੀਗੇ ਮਨ ਪਟਵਾਰੀ ਮੁਰਦਾਬਾ ਮੁਰਦਾਬਾ ਜਿੰਦਾਬਾਦ ਚਲੋ ਵੀ ਪਟਵਾਰੀ ਸਾਹਿਬ ਕੋ ਚੱਲਦੇ ਆਪਾਂ ਆ ਸਾਰਾ ਕੁਝ ਆਪਣੇ ਕੋ ਫਰਜ਼ ਆ ਸਾਰਾ ਪ੍ਰੂਫ ਨੇ ਆਪਣੇ ਕੋ ਪਟਵਾਰੀ ਮੁਰਦਾਬਾ ਬੋਲ ਮੁਰਦਾਬਾ ਮੁਰਦਾਬਾ ਜ਼ਿਲਦਾਰ ਮੁਰਦਾਬਾ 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 ਤੁਮਰਾਉਣਾ ਆਪ ਕੋ ਵੀ ਮੁਰਦਾਬਾ ਮੁਰਦਾਬਾ ਰੇਸ਼ਮਾ ਤੋਂ ਸਾਰੇ ਕਿਟਾਲੇ ਨੇ ਸਾਰੇ ਰੇਸ਼ਮਦ ਤੁਹਾਨੂੰ ਦੱਸੋ ਕਿ ਕਿੰਨੇ ਮੰਗੇ ਜੀ ਦਿੱਤਾ 7 ਲੱਖ ਰੁਪਏ 7 ਲੱਖ ਰੁਪਏ ਜੇ ਕੰਮ ਹੁੰਦਾ ਫੇਰ ਨਾ 7 ਲੱਖ ਤੋਂ ਕੰਮ ਨਹੀਂ ਹੁੰਦਾ ਤੁਸੀਂ ਦਰ ਸਾਹ ਮਹੀਨੇ ਹੋ ਗਏ ਭਰਾਵਾ ਸੇ ਹੁਣ ਕੋਈ ਕੰਮ ਨਹੀਂ ਮਰਦਾਬ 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 ਰੇਸ਼ਮਦ ਖੋਰੀ ਮਰਦਾਬ ਮਰਦਾਬ ਆ ਗਏ ਬੱਤੀ ਮੁੰਦਾਓ ਮਰਦਾਬ ਮਰਦਾਬ ਤੁਸੀਂ ਕਸਰ ਕਰਦਾ ਮਰਦਾਬ ਰੇਸ਼ਮਦ ਤੁਹਾਨੂੰ ਕੰਮ ਨਹੀਂ ਹੁੰਦਾ ਕਦੇ ਪ੍ਰੂਫ ਲਿਆਓ ਸਾਨੂੰ ਦੱਸਾਂਗੇ ਅਸੀਂ 9 ਮਹੀਨੇ ਦੇ ਤਸਕੀਲਦਾਰ ਸਾਹਿਬ ਕੋ ਪਟਵਾਰੀ ਸਾਹਿਬ ਕੋ ਫਿਰਦੇ ਆ ਲਈ ਸਾਡਾ ਇੰਤਕਾਲਾ ਮਨਜ਼ੂਰੀ ਲਈ ਪੇਸ਼ ਆ। ਇਹ ਕਹਦੇ ਸੀ ਨਾਂ ਮਨਜ਼ੂਰ ਕਰਕੇ ਅਸੀਂ ਐਸ.ੀ ਆਉਂਦੇ ਭੇਜਾਂਗੇ। ਸਾਨੂੰ ਇਹਦਾ 6 ਮਹੀਨੇ ਲੱਗਣ ਲੱਗ ਗਏ ਸਾਨੂੰ 6 ਮਹੀਨੇ। ਹਾਲਾਤ ਅਸਿਕਰਦੇ। 7-8 ਮਹੀਨੇ ਹੋ ਗਏ ਨਾਂ ਦਾ ਕੋਈ ਇੱਥੇ ਸੁਣਦਾ ਆਉਂਨੇ ਆ ਦਪਹਿਰ ਚੁੱਕਣੇ ਮੁੜ ਜਾਂਦੇ ਆ। ਜਿਵਾੜੀ ਇੱਥੇ ਕੰਮ ਨਹੀਂ ਹੁੰਦਾ ਕਿਸੇ ਦਾ ਵੀ ਉਹੀ ਕਹੀ ਜਾਂਦੇ ਨੇ ਕੰਮ। ਸਰਕਾਰ ਸਾਹਿਬ ਕਹਿੰਦੇ ਗੰਨ ਚੱਕਿਆ ਗਿਆ ਪਹਿਲੀ ਸਰਕਾਰ ਨੇ ਸਾਫ ਦੀ ਗੰਤ ਦਾ ਗੁੰਡ ਪਿਆ। ਹੁਣ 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 ਫੋੜੇ ਦਾ ਵੀ ਸਾਫ ਨਹੀਂ ਹੋਣਾ ਪਾਇਆ ਹੋਇਆ ਪਹਿਲਾਂ ਜੀ ਤਾਰਾ ਚੰਗਿਆੜੀ ਬੋਲਦਾ ਸੀ ਵੀ ਇਹਨਾਂ ਨੂੰ ਪਾਈਆ ਪਰ ਦੱਸਾਉਂਦੇ ਆ ਹਾਂ ਇਤਕਾਲਾ ਮਨਜ਼ੂਰੀ ਲਈ ਪੇਸ਼ ਆ ਵਰਦ ਦੇ ਉੱਤੇ ਅੱਜ ਵੀ ਤਾਜੀ ਕਰਦਾ ਇਹ ਉਹਨੂੰ ਮਨਜ਼ੂਰ ਨਹੀਂ ਕਰ ਰਹੇ 50 ਲੱਖ ਰੁਪਇਆ ਮੰਗਦੇ ਨੇ 30 ਲੱਖ ਰੁਪਇਆ 1 ਲੱਖ ਰੁਪਇਆ ਕੀਲੇ ਦੇ ਸਾਥੋਂ ਮੰਗ ਕਰ ਰਹੇ ਨੇ 20000 ਰੁਪਇਆ ਤੋਂ ਲੱਗਾ ਉਹਨੇ ਜੀ 20 20-25 ਹਜ਼ਾਰ ਪਿੰਵਾਰੀ ਸਾਥੋਂ ਪਹਿਲਾਂ ਲੈ ਗਿਆ ਜੀ ਇਸੇ ਕੰਮ ਦੇ ਆਧਾਰ ਤੇ ਤਾਂ ਹੁਣ ਹੋਣਾ ਤਾਜੀ ਦਾ ਉਹੀ ਲਾੜੀ ਲੱਗਣੀ ਮੇਰਾ ਨਾਮ ਸਮਨ ਲਾਲ ਹੈ ਤੁਹਾਡੇ ਉੱਪਰ ਕੁੜ ਦਿਨ ਪਹਿਲਾਂ ਇੰਸਪੈਕਟਰ ਮੰਗਲ 7 ਲੱਖ ਮੰਗਣ ਦੇ ਇਜਾਮ ਲੱਗੇ ਕੀ ਕਹਿਣਾ ਚਾਹਸ ਸਰ ਉਹ ਇਜਾਮ ਝੂਠੇ ਸੀਗੇ ਬਿਲਕੁਲ ਹੀ ਝੂਠੇ ਸੀਗੇ ਉਹ ਇੰਤਕਾਲ ਸੀਗਾ ਜਿਹੜਾ ਉਹ ਬਹੁਤ ਹੀ ਡਰਾ ਧਮਕਾ ਕੇ ਮੈਨੂੰ ਪ੍ਰੈਸ਼ਰ ਪਾ ਕੇ ਉਹਨਾਂ ਨੇ ਦਰਜ ਕਰਵਾਇਆ ਸੀਗਾ ਤੇ ਜਿਹੜਾ ਉਹ ਇੰਤਕਾਲ ਆ ਉਹ ਦਰਜ ਕਰਨੀ ਹੋ ਗਈ ਨਹੀਂ ਸੀਗਾ ਪਹਿਲੀ ਗੱਲ ਤੇ ਉਹ ਚੇਲੇ ਦੀ ਸੀਗੀ ਆਪਣੇ ਜ਼ਮੀਨ ਸੀਗੀ ਡੇਰੇ ਦੀ ਉਹ ਚੇਲੇ ਤੋਂ ਚੇਲੇ ਅੱਗੇ ਟੇਲੇ ਤੋਂ ਟੇਲੇ ਟਰਾਂਸਫਰ ਹੋ ਰਹੀ ਸੀਗੀ ਠੀਕ ਹੈ ਜੀ ਤੇ ਮੈਂ ਉਹਨੂੰ ਦਰਜ ਨਹੀਂ ਕਰ ਰਿਆ ਸੀਗਾ ਤੁਹਾਡੇ 'ਤੇ ਤੁਹਾਡੇ 'ਤੇ ਇਲਜ਼ਾਮ ਕਿਉਂ ਲਗਾਇਆ? ਹਾਂਜੀ ਇਲਜ਼ਾਮ ਕਿਉਂ ਲਗਾਇਆ ਜੇ ਤੁਹਾਡੇ ਉਹ ਇਲਜ਼ਾਮ ਇਸ ਲਈ ਲਗਾਇਆ ਗਿਆ ਕਿਉਂਕਿ ਅੰਤਰਾਲ ਰੱਦ ਹੋ ਗਿਆ ਤੇ ਜਦੋਂ ਉਹਦੇ 'ਚ ਕੁਰਸੀ ਨਾਮਾ ਤਸਦੀਕ ਕਰਨਗੇ ਸੀ ਕੋਈ ਆ ਰਿਹਾ ਤੇ ਪਲੱਸ ਡੇਰੇ ਦੀ ਜ਼ਮੀਨ ਹੋਣ ਕਰਕੇ ਉਹ ਤਹਿਸੀਲਦਾਰ ਸਾਹਿਬ ਨੇ ਨਾ ਮਨਜ਼ੂਰ ਕਰਤਾ ਠੀਕ ਹੈ ਜੀ ਜਦੋਂ ਨਾ ਮਨਜ਼ੂਰ ਹੋਇਆ ਉਹਨਾਂ ਨੂੰ ਲੱਗਿਆ ਵੀ ਹੁਣ ਤਾਂ ਸਾਡਾ ਜੋ ਕੰਮ ਹੋਣਾ ਨਹੀਂ ਕਿਉਂਕਿ ਉਹ ਜ਼ਮੀਨ ਉਹ ਦੋ ਤਿੰਨ ਜਗ੍ਹਾ ਅੱਗੇ ਵੇਚੀ ਵੇਚ ਰੁੱਕੇ ਸੀਗੇ ਦਾ ਨਾ ਬਿਆਨਨਾ ਕਰਾ ਕੇ ਤੇ ਹੜਤਾਲ ਦੇ ਮੱਥੇ ਨੂੰ ਕਿ ਅੱਜ ਥੋੜਾ ਠੀਕ ਰਹਿ ਗਿਆ ਹੋਵੇ ਅੱਜ ਸਾਡਾ ਇਹੀ ਫੈਸਲਾ ਹੋਇਆ ਹੈ ਵੀ ਉਹਨਾਂ ਨੇ ਮਾਫੀ ਮੰਗੀ ਆ ਪੂਰੀ ਬਡਵਾਰ ਯੂਨੀਅਨ ਤੋਂ ਮਾਫੀ ਮੰਗੀ ਆ ਕਿ ਅਸੀਂ ਤੁਹਾਡੀ ਸ਼ੋਭੀ ਖਰਾਬ ਕਰਨ ਲਈ ਇਹ ਕੰਮ ਕੀਤਾ ਸੀਗਾ ਅੱਜ ਹੜਤਾਲ ਵਾਪਸ ਲੈ ਰਹੇ ਕਾਨੂੰਨੀ ਕਾਰਵਾਈ ਕੀਤੀ ਜਾਵੀਏ ਕਿ ਨਹੀਂ ਤੁਹਾਡੇ ਵੱਲੋਂ ਕਾਨੂੰਨੀ ਕਾਰਵਾਈ ਤੁਹਾਡਾ ਨਾਮ ਦੱਸੋ ਮੇਰਾ ਨਾਮ ਰਪਿੰਦਰ ਸਿੰਘ ਆ ਜੀ ਪ੍ਰਧਾਨ ਦੀਰੈਕਟਰੀ ਕੁਲਵਾਰ ਜੁਨੀਅਨ ਤਸੀਲ ਸਮਰਾਲਾ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਮਾਮਲੇ ਬਾਰੇ ਮਾਫੀ ਦਾ ਮਾਹੂਗਾ ਅੱਗੇ ਕੀ ਗੱਲ ਹੈ ਮਾਫੀ ਨਾਮ ਦੇ ਵਿੱਚ ਇਹ ਆ ਜੀ ਆ ਪਿਛਲੇ 2-3 ਦਿਨਾਂ ਦੇ ਵਿੱਚ ਜਿਹੜਾ ਮਾਨਕੀਪਨ ਦੇ ਵਿੱਚ ਇੱਕ ਇੰਤਕਾਲ ਆਇਆ ਸੀਗਾ ਚੇਲੇ ਦੀ ਵਿਰਾਸਤ ਵਾਲਾ ਉਹਦੇ ਵਿੱਚ ਇਹ ਵਿਰਾਸਤ ਸੀ ਜਿਹੜੀ ਗਲਤ ਸੀ ਕੁਝ ਕੋਸ਼ਕ ਵਿਅਕਤੀ ਇਹਨੂੰ ਆਪਣਾ ਗਲਤ ਤਰੀਕੇ ਦੇ ਨਾਲ ਆਪਣੇ ਨਾਮ ਕਰਾ ਕੇ ਜਿਹੜਾ ਅੱਗੇ ਕੁਝ ਮਨਸੇਈ ਉਹਨਾਂ ਦੀ ਕਰਵਾਉਣਾ ਚਾਹੁੰਦੇ ਸੀਗੇ ਕੰਮ ਉਹ ਗਲਤ ਸੀ ਜਿਸ ਕਰਕੇ ਉਹ ਇੰਤਕਾਲ ਨਾਮਨਜ਼ੂਰ ਹੋ ਗਿਆ ਜਿਸ ਕਰਕੇ ਅਸੀਂ ਸਟ੍ਰਾਈਕ ਵੀ ਕੀਤੀ ਸੀਗੀ ਉਹਨਾਂ ਨੇ ਬੜਵਾਰੀਆਂ ਦਾ ਜਿਹੜਾ ਅਕਸਰ ਖਰਾਬ ਕੀਤਾ ਸੀਗਾ ਪਰ ਸਾਡੇ ਮਾਨਯੋਗ ਐਸਡੀਐਮ ਸਾਹਿਬ ਰਜਨੀਸ਼ ਰੋੜਾ ਜੀ ਤੇ ਹਰੀਸ਼ ਕੁਮਾਰ ਜੀ ਆਪਣੇ ਨਾਇਬ ਜ਼ਿਲਦਾਰ ਸਾਹਿਬ ਇਹਨਾਂ ਨੇ ਸਾਨੂੰ ਉਹਦੇ ਬੁਲਾ ਕੇ ਉਹਨਾਂ ਬੰਦਿਆਂ ਨੂੰ ਵੀ ਬੁਲਾਇਆ ਉਹ ਬੰਦਿਆਂ ਨੇ ਗਲਤੀ ਮੰਨੀ ਆ ਆਪਣੀ ਤੇ ਉਹ ਉਹ ਕਹਿੰਦੇ ਵੀ ਸਭ ਤੋਂ ਜ਼ਿਆਦਾ ਭਾਬੂ ਖੋਕੇ ਜਾਂ ਕਿਸੇ ਦੇ ਕਹਿਣ ਤੇ ਜੋ ਵੀ ਕੀਤਾ ਉਹ ਆਪਣੀ ਗਲਤੀ ਮੰਨ ਚੁੱਕੇ ਨੇ ਹੁਣ ਤੇ ਅੱਗੇ ਤੋਂ ਉਹਨਾਂ ਨੇ ਇਹ ਵੀ ਮੰਨਿਆ ਕਿ ਉਹ ਅੱਗੇ ਤੋਂ ਦਫ਼ਤਰਾਂ ਦੇ ਵਿੱਚ ਜਾ ਕੇ ਇਹੋ ਜਿਹਾ ਕਿਸੇ ਵੀ ਗੁੜਾਈ ਨਾਲ ਮਤਲਬ ਕੋਈ ਭੱਦੀ ਸ਼ਬਦਾਵਲੀ ਨਹੀਂ ਵਰਤਣਗੇ ਗਲਤ ਕੰਮ ਲਈ ਨਹੀਂ ਆਉਣਗੇ ਤੇ ਪਿਛਲੇ 4 ਦਿਨਾਂ ਦਾ ਜਿਹੜਾ ਡਰਾਮਾ ਖੇਡਿਆ ਜਾ ਰਿਹਾ ਹਾਂਜੀ ਲੋਕਾਂ ਦਾ ਨੁਕਸਾਨ ਹੈ ਉਹਦੀ ਪਰਪਾਈ ਕੌਣ ਕਰੂਗਾ ਦੇਖੋ ਜੀ ਜਿਹੜੀ ਸਟ੍ਰਾਈਕ ਅਸੀਂ ਕਰੀ ਸੀ ਅਸੀਂ ਵੀ ਨਹੀਂ ਚਾਹੁੰਦੇ ਵੀ ਆਪਾਂ ਇਹੋ ਜਿਹਾ ਕੰਮ ਕਰੀਏ ਪਰ ਇਹ ਇੱਕ ਮਜਬੂਰੀ ਬਣ ਜਾਂਦੀ ਹੈ ਜਦੋਂ ਕੋਈ ਵੀ ਕਿਸੇ ਵੀ ਪਰਿਵਾਰੀ ਨਾਲ ਆਇਆ ਜਾਂ ਕੋਈ ਮਸਲੂਕੀ ਹੁੰਦੀ ਹੈ ਜਾਂ ਗਲਤ ਕੋਈ ਗਾਲੀ ਗਲੋਚ ਕਰਦਾ ਹਨਾ ਤਾਂ ਅਸੀਂ ਹੁਣ ਜਿਹੜੀ ਸਟ੍ਰਾਈਕ ਆ ਉਹ ਬੱਸ ਲਵਾਂਗੇ ਤੇ ਜਿਹੜਾ ਕੰਮ ਆਪਣਾ ਬਿਲਕੁਲ ਆਮ ਨਾਰਮਲ ਦਿਨਾਂ ਦੇ ਵਾਂਗ ਆ ਜਿਹੜਾ ਕੀਤਾ ਜਾਂਦਾ ਹੈ। ਹਾਂ ਭਾਈ ਮਾਫੀ ਨਾ ਮੈਨਾਂ ਟੁੱਟਾ ਤਾਂ ਹੱਲ ਹੋ ਗਿਆ। ਜੀ ਅੰਦੇਸਰ ਸਰ ਤੁਹਾਨੂੰ ਰੈਕ ਮੀਟਿੰਗ ਰੱਖੀ ਆ ਜੀ ਕਿ ਨਾ ਇਹ ਮੋਟਰ ਸੀ ਹਨਾ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਅਇ ਤੋਂ ਪਿੰਡਨ ਪਹਿਲਾਂ ਇੱਕ ਤਸਵੀਲ ਦਫਤਰ ਦੇ ਵਿੱਚ ਘਟਨਾ ਹੋਈ ਸੀ ਮਾਨਤੀ ਪਿੰਡ ਦੇ ਜਿਹੜੇ ਕੁਛ ਮਛਿੰਦੇ ਸੀਗੇ ਉਹਨਾਂ ਵੱਲੋਂ ਇਲਜਾਮ ਲਗਾਇਆ ਗਿਆ ਸੀ ਸਾਡੇ ਪਟਵਾਰੀ ਤੇ ਵੀ ਉਹਨੇ 7 ਲੱਖ ਰੁਪਏ ਦੀ ਰਿਸ਼ਵਤ ਮੰਗੀ ਹੈ ਇੰਤਕਾਲ ਦਰਜ ਕਰਨ ਦੇ ਬਦਲੇ ਜਦੋਂ ਤੱਥਾਂ ਨੂੰ ਕੋਖੇ ਦਾ ਕਸਿਲਦਾਰ ਸਾਹਿਬ ਹਰਿਸ਼ੀ ਵੱਲੋਂ ਤੇ ਪਾਇਆ ਗਿਆ ਵੀ ਉਹ ਇੱਕ ਡੇਰੇ ਦੀ ਜ਼ਮੀਨ ਸੀਗੀ ਜਿਹਦਾ ਉਹ ਆਪਣਾ ਬਰਸਦ ਇੰਤਕਾਲ ਕਰਵਾਉਣਾ ਚਾਹਦੇ ਸਨ ਅਸੀਂ ਸਾਰੇ ਜਾਣਦੇ ਹਾਂ ਰੇਵੀ ਵਾਲੇ ਤੇ ਬਿਹਤਰ ਜਾਣਦੇ ਨੇ ਡੇਰਿਆਂ ਦੀ ਜ਼ਮੀਨ ਜਿਹੜੀ ਇਹ ਉਹ ਚੇਲੇ ਤੋਂ ਮੰਤ ਤੋਂ ਚੇਲੇ ਨੂੰ ਆ ਸਰੂਨ ਵੀ ਨੋ ਸਿਰਫ ਕੇ ਟੇਕਰ ਹੁੰਦਾ ਵੇ ਉਹ ਚੇਲਾ ਬਾਤਮਾ ਮੰਦਾ ਵੇ ਉਹ ਮਾਲਕ ਨਹੀਂ ਹੋ ਸਕਦਾ ਡੈਡੀ ਇਜ਼ ਓਨਲੀ ਮੈਨੇਜਰ ਸੋ ਇਹ ਬੰਦੇ ਚਾਹੁੰਦੇ ਹਨ ਕਿਸੇ ਤਰੀਕੇ ਜਮੀਨ ਜਿਹੜੀ ਇਹ ਉਹਨਾਂ ਦੇ ਨਾਂ ਤੇ ਚੜ੍ਹ ਜਵੇ ਤੇ ਅਗੂ ਉਹ ਡੀਲਰਾਂ ਦੇ ਰਾਹੀਂ ਉਹ ਜਿਹੜਾ 86 ਗੱਡੀ ਹੀ ਵੇਚ ਕੇ ਇਹਨੂੰ ਵਾਤ ਵਿਟ ਕੇ ਖਾਸ ਕਰ ਸੋ ਬੇਸਿਕਲੀ ਉਹ ਡੇਰੇ ਦੀ ਲੈਂਡ ਨੂੰ ਹੜਪਣਾ ਚਾਹੁੰਦੇ ਸਨ ਜਦੋਂ ਤਸੀਪ ਪਟਵਾਰੀ ਸਾਹਿਬ ਨੇ ਇਸ ਦੀ ਇਨਕਾਰੀ ਕੀਤੀ ਹੈ ਤਾਂ ਜੋ ਅੱਜ ਜਿਵੇਂ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ ਲਿਖ ਕੇ ਵੀ ਦੇ ਰਹੇ ਨੇ ਬੀਐਸਸੀ ਸੋਚਿਆ ਸੀ ਜਿਵੇਂ ਪੰਜਾਬ ਦੇ ਵਿੱਚ ਸਰਕਾਰ ਵੱਲੋਂ ਕ腐ਪਸ਼ਨ ਦੇ ਅਗੇਂਸਟ ਮੁਹਿੰਮ ਜਾਰੀ ਕੀਤੀ ਗਈ ਹੈ ਇਹ ਆਪਾਂ ਉਸੇ ਲੜੇ ਦੇ ਵਿੱਚ ਪਟਵਾ ਰਹੀ ਆ ਤਸੀਹਦਾਂ ਨੂੰ ਡਰਾ ਕੇ ਇਹ ਜ਼ਮੀਨ ਦਾ ਇੰਤਕਾਲ ਕਰਾ ਲਾਂਗੇ ਤੇ ਫਿਰ ਵੇਚ ਵਟ ਕੇ ਖਾ ਲਾਂਗੇ ਇਹ ਉਹਨਾਂ ਦਾ ਮੋਟਿਵ ਸੀ ਜੋ ਅੱਜ ਉਹ ਕਹਿ ਕੇ ਗਏ ਨੇ ਪਹਿਲਾਂ ਜਿਹੜੀ 1996 ਦੀ ਹੋਈ ਹੋਈ ਹੈ ਉਹ ਤੋਂ ਨਹੀਂ 1996 ਨਹੀਂ ਇਸ ਤੋਂ ਪਹਿਲਾਂ 2019 ਦੇ ਵਿੱਚ ਰਜਿਸਟਰੀ ਹੋਈ ਹੈ ਉਹ ਤਸੀਹਦਾਂ ਸਾਹਿਬ ਉਹਦੀ ਪੜਤਾਲ ਕਰ ਰਹੇ ਨੇ ਵੀ ਉਹ ਰਜਿਸਟਰੀ ਕਿੰਨਾਂ ਹਾਲਾਤਾਂ ਦੇ ਵਿੱਚ ਹੋਈ ਜਿਹੜੀ ਕਿ ਨਹੀਂ ਹੋਣੀ ਚਾਹੀਦੀ ਸੀਗੀ ਇਹ ਇਸ ਤੋਂ ਮੈਂ ਹੋਰ ਦੱਸਣਾ ਚਾਹੁੰਦਾ ਹਾਂ ਸਰਕਾਰ ਦੀ ਇਹਦੇ ਵਿੱਚ ਕ腐ਪਸ਼ਨ ਅਗੇਂਸ ਬੰਛਾ ਬਿਲਕੁਲ ਕਲੀਅਰ ਹੈ ਪੰਜਾਬ ਸਰਕਾਰ ਕਲੀਅਰ ਹੈ ਇਹ ਇਸ ਤੋਂ ਪਹਿਲਾਂ ਇਹ ਬਚਿੰਦੇ ਜਿਹੜੇ ਆ ਮਾਨਯੋਗ ਐਮਐਲਏ ਸਾਹਿਬ ਹਲਕਾ ਵਿਧਾਇਕ ਜਿਵੇਂ ਕੋਈ ਇਹ ਸਭ ਉਹਦਾ ਐਕਸਮ ਨੇ ਕਿਹਾ ਤੁਸੀਂ ਥੋੜੇ ਬੋਤੇ ਪੈਸੇ ਇਹਨਾਂ ਨੂੰ ਦੇ ਦਿਓ ਜੇ ਕੋਈ ਮੰਗਦਾਵੇ ਤੇ ਫਿਰ ਆਪਾਂ ਇਹਨਾਂ ਨੂੰ ਵਿਜੀਲੈਂਸ ਕੋਲੋਂ ਫੜਾਵਾਂਗੇ ਪਰ ਇਹ ਉਸ ਤੋਂ ਬਾਅਦ ਵਿਧਾਇਕ ਦੇ ਖਿਲਾਫ ਵੀ ਮਾੜਾ ਚੰਗਾ ਬੋਲ ਕੇ ਉੱਥੋਂ ਵਾਪਸ ਆ ਗਏ ਆ ਇਥੋਂ ਇਹ ਕਲੀਅਰ ਕੱਟ ਹੁੰਦਾ ਵੇ ਕਿ ਕਿਸੇ ਪਟਵਾਰੀ ਨੇ ਪੈਸੇ ਨਹੀਂ ਸਰ ਮੰਗੇ ਇਹ ਵਡਾਏ ਸਾਹਿਬ ਦਾ ਸਰਕਾਰ ਦਾ ਰਸੂਖ ਯੂਸ ਕਰਕੇ ਅਫਸਰਾਂ ਨੂੰ ਬਦਨਾਮ ਕਰਕੇ ਰੋਲਾ ਪਾ ਕੇ ਗਲਤ ਵਿਕਰੀ ਦਾ ਇੰਤਾਲ ਦਿਕਰਾਣਾ ਨਾਲ ਸਿਰਫ ਮੋਟਿਵ ਸੀ ਉਹ ਮੋਟਿਵ ਇਹਨਾਂ ਦਾ ਪੂਰਾ ਨਹੀਂ ਹੋ ਸਕਿਆ ਸਰ ਹਣ ਕੀ ਨੇ ਕਰਦੇ ਹੋਗੇ ਜੋ ਨੀਮਨ ਸਾਹਿਬ ਤਹਿਸੀਲਾ ਸਾਹਿਬ ਲਿਖ ਕੇ ਦੇਣਗੇ ਉਸ ਤੋਂ ਸਰ ਬੰਦੀ ਕਰ ਦੇ ਵਿੱਚ ਲੱਗੇ ਮਾਫੀ ਦੀ ਗੱਲ ਆ ਰਹੀ ਹੈ ਜੀ ਵਿੱਚੋਂ ਕੀ ਗੱਲ ਹੈ ਜੀ ਮਾਫੀ ਦੀ ਉਸੇ ਸਬੰਧ ਵਿੱਚ ਆਏ ਸਨ ਜੀ ਅਸੀਂ ਗਲਤ ਹੋ ਗਏ ਸਾਨੂੰ ਭਾਵੇਂਗਾ ਕਿ ਪਿੰਡ ਦੇ ਕੁਝ ਲੋਕਾਂ ਨੇ ਇਸਤਾਨ ਨੂੰ ਬੰਦਿਆਂ ਨੇ ਇਹਨੋਂ ਪਰਮਾਤਾ ਵੀ ਤੁਸੀਂ ਇਦਾਂ ਨਹੀਂ ਗੱਲ ਕਹਿ ਦੋ ਵੀ ਅਫਸਰਾਂ ਨੇ ਪੈਸੇ ਮੰਗੇ ਤਹਿਸੀਲਦਾਰ ਨੇ ਜਾਂ ਨੈਪਸੀਲਰ ਨੇ ਜਾਂ ਪਟਵਾਰੀ ਨੇ ਪੈਸੇ ਮੰਗੇ ਆ ਇਹ ਦਰਦੇ ਮਰਦੇ ਇਤਖਾਲ ਕਰ ਦਿੰਦੇ ਤੁਹਾਡਾ ਪਰ ਜਿਹੜੇ ਸਾਡੇ ਤਹਿਸੀਲਦਾਰ ਨੇ ਨੈਪਸੀਲਾ ਫਰੀਦ ਸਿੰਘ ਨੇ ਜਾਂ ਜਿਹੜਾ ਸਾਡਾ ਪਟਵਾਰੀ ਉਹ ਬਿਲਕੁਲ ਨਵਾਂ ਵਿਸ਼ੇਸ਼ਤ ਮਹੀਨਾ ਦਾ ਉਹਨਾਂ ਨੇ ਬਿਲਕੁਲ ਜੋ ਨੀਮਨ ਸਰ ਬੰਦੀ ਕਰਦੇ ਕੀਤੇ ਨੇ ਨਿਕਾਲੇ ਦਾ ਨਾਮ ਜੁਰ ਆਲਰੇਡੀ ਕੀਤਾ ਹੋਇਆ ਹੈ ਇਸ ਲਈ ਸਿਸ਼ੇ ਸੇਚਾਰ ਦੇ ਨਾਮ ਦੇ ਡਰਾਮਾ ਚੱਲ ਰਿਹਾ ਇਹਨਾਂ ਪਰ ਲੋਕਾਂ ਨੂੰ ਕਿਸਾਨ ਵੀ ਹੋਇਆ ਵਾ ਕਾਰ ਕੰਮ ਵੀ ਵਿਰੋਧ ਹੀ ਪਈ ਹੈ ਇਹਨੂੰ ਗੱਲ ਕੀਤੀ ਬਿਲਕੁਲ ਤਸੀਲਾਰ ਸਾਹਿਬ ਨੇ ਲਿਖ ਕੇ ਜੋ ਵੀ ਭੇਜਣਗੇ ਡੀਸੀ ਸਾਹਿਬ ਨੂੰ ਨਿਮਨ ਸਰ ਬੰਦੀ ਕਰ ਲਈ ਅਮਲ ਚਾਏਗੀ ਮੇਰੀ ਮਾਫੀ ਦੀ ਗੱਲ ਕੀਤੀ ਹੈ ਕਾਨੂੰਨ ਮੁਤਾਬਕ ਸਹੀ ਹੋਊਗੀ ਦੇਖੋ ਕਾਨੂੰਨ ਅਨੁਸਾਰ ਨੇ ਜੋ ਤਸੀਲਾਰ ਸਾਹਿਬ ਲਿਖ ਕੇ ਦੇਣਗੇ ਉਹ ਤਾਂ ਨਿਮਨ ਸਰ ਹੋਏਗੀ ਮਾਫੀ ਦੀ ਜਿਹੜੀ ਗੱਲ ਆਈ ਹੈ ਵੀ ਇਹ ਕਮਿਸ਼ਨ ਵੀ ਗਲਤੀ ਹੋ ਗਈ ਹੈ ਵੀ ਅਸੀਂ ਕਿਸੇ ਦੀ ਇਮਜ ਖਰਾਬ ਕੀਤੀ ਹੈ ਜਾਂ ਕਿ ਲੋਨਾਂ ਦੀ ਕਿਸੇ ਨੂੰ ਸਮਝਾਇਆ ਵੀ ਤੁਸੀਂ ਇਹ ਗਲਤ ਕਰ ਰਹੇ ਹੋ ਕਿ ਕਿਸਾ ਨੁਕਸਾਨ ਜਿਹੜਾ ਇੱਕ ਬੰਦਾ ਉਹ ਜਿੰਨੇ ਪੁੱਤਾਂ ਕੋ ਪੈਸਾ ਮੰਗਿਆ ਹੀ ਨਹੀਂ ਤੁਸੀਂ ਉਹਦਾ ਨੁਕਸਾਨ ਕਰੋਗੇ ਨੌਕਰੀ ਦਾ ਨੁਕਸਾਨ ਉਸ ਕਰਾਵੇ ਤੇ ਫਿਰ ਕਿਤੇ ਇਹਨਾਂ ਦੇ ਸੁਰਤ ਆਈਏ ਤੇ ਹੁਣ ਆ ਕਹਿੰਦੇ ਸੜਕੋ ਗਲਤੀ ਹੋ ਗਈ ਹੈ ਤੇ ਮੈਂ ਉਸ ਸਮੇਂ ਨਾ ਮਾਫੀ ਮੰਗਣ ਦੇ ਪਿੱਛੇ ਮੋਟਿਵ ਆਈ ਵੀ ਜਿਹੜਾ ਜ਼ਮੀਨ ਕਿਸੇ ਨਾ ਕਿਸੇ ਨੂੰ ਹੈ ਇੰਤਕਾਲ ਦਾਦੋ ਕਹਿੰਦੇ ਜ਼ਮੀਨ ਸੜਕੋ ਜਿਹੜੀ ਢੇਰੇ ਜ਼ਮੀਨ ਹੈ ਸਰਕਾਰ ਕਿਤੇ ਵਾਪਸ ਮੇਰੇ ਕੋਲ ਡਰਦੇ ਪਰ ਇਹ ਕਹਿੰਦੇ ਨਹੀਂ ਕਿ ਮੈਂ ਪਹਿਲਾਂ ਤੁਹਾਨੂੰ ਲਿਖ ਚੁੱਕਾ ਹਾਂ ਦੱਸ ਚੁੱਕਾ ਹਾਂ